ਉਧਰੋਂ ਆਪਦੀ ਗੱਡੀ ਵੀ ਓਵਰ ਹੋ ਗਈ ਵੀ ਜੇ ਮੈਂ ਜਵਾਕ ਨੂੰ ਚੀਜ਼ ਫੜਾਈ, ਹਨੇਰੇ ਹੋਏ ਆਏ ਆ।
ਅੱਛਾ। ਹੂੰ ਹੂੰ ਜੀ ਕਿਵੇਂ ਹੋ? ਅੱਜ ਆਪਣਾ ਸੈਕਿੰਡ ਬਲੌਗ ਆ ਤੇ ਅੱਜ ਆਪਾਂ ਪੁੱਛਦੇ ਹਾਂ ਸੁਖਵਿੰਦਰ ਸਿੰਘ ਤੋਂ। ਇਹ ਗੱਡੀ ਲੱਗੀ ਆ, ਦੇਖੋ ਇਹ ਗੱਡੀ ਲਾਇਆ ਜੀ, ਰਾਤ ਗਏ ਹੋਣਗੇ, ਗੱਲਬਾਤ ਕਰਾਂਗੇ ਇਹਨਾਂ ਨਾਲ ਹੁਣ ਆਪਾਂ। ਉਹ ਆ ਕੇ ਸੁਖਵਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਆ, ਇਹ ਗੱਡੀ ਕਿਵੇਂ ਲੱਗੀ ਹੈ, ਕੀ ਗੱਲ ਹੋ ਗਈ, ਕੀ ਹਾਲ ਨੇ ਸੁਖਵਿੰਦਰ ਸਿੰਘ ਜੀ?
ਦੱਸਦੇ ਹਾਂ ਜੀ।
ਕਰ ਜੋ।
ਤੇ ਇੱਕ ਤਾਂ ਟਾਈਮ ਪੂਰਾ ਪੂਰਾ ਜੀ।
ਹਾਂਜੀ।
ਇਹ ਗੱਡੀ
ਮੈਨੂੰ ਪਹਿਲਾਂ ਸਭ ਤੋਂ ਆਏ ਪਹਿਲਾਂ ਦੱਸੋ, ਤੁਸੀਂ ਰਾਤ ਲੇਟ ਆਏ ਹੋ ਮੈਨੂੰ ਪਤਾ, ਤੇ ਇਹ ਗੱਡੀ ਕਿਵੇਂ ਲੱਗ ਗਿਆ? ਦੇਖੋ ਸਕ੍ਰੈਚ ਪੈ ਗਏ ਸਾਰੇ ਗੱਡੀ ਤੇ।
ਪੈਲਸ ਚ ਗਏ ਸੀਗੇ ਜੀ।
ਵਿਆਹ ਗਏ ਸੀ?
ਹੂੰ।
ਅੱਛਾ ਜੀ।
ਉਧਰੋਂ ਆਪਦੀ ਗੱਡੀ ਵੀ ਓਵਰ ਹੋ ਗਈ।
ਅੱਛਾ।
ਇਹਨੇ ਤਾਂ ਓਵਰ ਹੋਣਾ ਹੀ ਹੈ, ਕਦੋਂ ਆਪਣੇ ਨਜ਼ਰ ਘਟ ਜਾਂਦੀ ਹੈ।
ਪੀ ਕੇ।
ਹਾਂ, ਦੋਸਤ ਸੀਗੇ ਵਾਲੇ ਯਾਰ ਮਿੱਤਰ।
ਅੱਛਾ, ਠੀਕ ਹੈ। ਚਲਾ ਕੌਣ ਰਿਹਾ ਸੀ?
ਚਲਾ ਤਾਂ ਮੇਰਾ ਮੁੰਡਾ ਚਲਾਉਂਦਾ ਸੀਗਾ ਜੀ।
ਅੱਛਾ ਅੱਛਾ।
ਮੈਂ ਕਿਹਾ ਮੈਂ ਤਾਂ ਪਿੱਛੇ ਹੀ ਬਹਿ ਜਾਣਾ,
ਹੂੰ ਹੂੰ।
ਕਦੋਂ ਆਪਣਾ ਸਰੀਰ ਨਹੀਂ ਸੰਭਲ ਰਿਹਾ। ਮੈਂ ਕਿਹਾ ਇਹ ਚਲਾਉਣਾ।
ਹੂੰ ਹੂੰ ਹੂੰ। ਸਹੀ ਗੱਲ ਆ।
ਨਿਆਣਪਣੇ ਦੇ ਵਿੱਚ ਇਹ ਮਾਰਦੇ ਰਹਿੰਦੇ ਆ ਕੱਟ ਜੇ,
ਠੀਕ ਹੈ।
ਉਹ ਸਾਈਡ ਤੇ ਲੱਗ ਗਈ। ਪੱਠਿਆਂ ਵਾਲੀ ਰੇਹੜੀ ਹੁੰਦੀ ਸੀ ਜੀ।
ਅੱਛਾ, ਫਿਰ ਉਹਨਾਂ ਨੂੰ ਗਲਤੀ ਤੁਹਾਡੀ ਕੀ ਸੀ, ਭੱਠੇ ਵਾਲੀ ਰੇਹੜੀ ਦੀ ਸੀ?
ਗਲਤੀ ਤਾਂ ਮੈਂ ਆਪਦੀ ਮੰਨਦਾ ਵੀ ਜੇ ਮੈਂ ਜਵਾਕ ਨੂੰ ਚੀਜ਼ ਫੜਾਈ, ਹਨੇਰੇ ਹੋਏ ਆਏ ਆ ਪੈਲਸ ਚੋਂ।
ਠੀਕ ਹੈ। ਹੂੰ ਹੂੰ। ਅੱਛਾ।
ਗਲਤੀ ਮੇਰੀ ਨਹੀਂ, ਬੱਚੇ ਦੀ ਗਲਤੀ ਹੈ।
ਠੀਕ ਹੈ ਜੀ।
ਗਲਤੀ ਵੱਡੀ ਮੇਰੀ ਇਹ ਹੈ ਵੀ ਤੂੰ ਘੱਟ ਪੀ ਲੈਂਦਾ, ਘਰੇ ਆ ਕੇ ਪੀ ਲੈਂਦਾ।
ਹੂੰ। ਸਹੀ ਗੱਲ ਹੈ।
ਹੂੰ।
ਵਿਆਹ ਕਿੱਥੇ ਗਏ ਸੀ ਆਪਾਂ?
ਮੋਗੇ ਏਰੀਏ ਚ ਗਏ ਸੀ ਜੀ।
ਮੋਗੇ ਦੀ ਤੁਸੀਂ ਵੱਧ ਜਾਂਦੇ ਹੋ ਉਧਰ, ਕੀ ਗੱਲਬਾਤ ਆ, ਕੀ ਕੀ ਲਿੰਕ?
ਉਧਰ ਮੇਰੇ ਨਾਨਕੇ ਜੀ।
ਠੀਕ ਹੈ।
ਹੂੰ। ਆਹ ਕਿਹੜਾ ਆਪਣਾ ਨਾਨਕਸਰ ਗੁਰਦੁਆਰਾ, ਉਦੋਂ ਵੀ ਅੱਗੇ ਆ।
ਅੱਛਾ। ਠੀਕ ਹੈ।
ਗਾਲਬ ਕਣਮੱਟਿਆਂ ਵਾਲੀ ਵੀ ਕਹਿ ਦਿੰਦੇ ਆ, ਖੁਰਦ ਗਾਲਬ ਵੀ ਕਹਿ ਦਿੰਦੇ ਆ।
ਠੀਕ ਹੈ ਜੀ।
ਰਾਹ 'ਚ ਮੇਰੀ ਮਾਂ ਦੇ ਨਾਨਕੇ ਆ, ਮਾਸੀ ਕੇ।
ਠੀਕ ਹੈ ਜੀ।
ਮਹਾਰਾਜ ਮੇਰੀ ਮਾਂ ਦੀ ਮਾਸੀ ਹੈ।
ਠੀਕ ਹੈ ਜੀ।
ਉਧਰਲਾ ਏਰੀਆ ਹੁਣ ਆਪਣੇ ਇੱਧਰ ਸਕਰੀ ਪਾਉਣ ਲੱਗ ਗਿਆ।
ਠੀਕ ਹੈ।
ਆਪਣੇ ਜ਼ਿਲ੍ਹਿਆਂ 'ਚ ਲਹਿਰਾ ਹੋਇਆ, ਝੱਬਰ ਹੋਏ, ਵੱਡਾ ਮਾਨਸਾ ਹੋਏ, ਇਹ ਏਰੀਏ 'ਚ ਪਹੁੰਚਣ ਲੱਗ ਗਏ ਮੇਰੇ ਨਾਨਕੇ।
ਠੀਕ।
ਮੈਨੂੰ ਪਹਿਲਾਂ ਉਹਨਾਂ ਨੂੰ ਐ ਨਹੀਂ ਸੀ ਪਤਾ ਵੀ ਰਾਮਣਵਾਸ ਕਿੱਥੇ ਹੈ।
ਠੀਕ ਹੈ।
ਤਲਵੰਡੀ ਸਾਹਿਬ ਤਾਂ ਆ ਜਾਂਦੇ ਸੀਗੇ, ਕਹਿੰਦੇ ਦਮਦਮਾ ਸਾਹਿਬ ਜਾਂਦੇ ਹਾਂ, ਵੀ ਰਾਮਣਵਾਸ ਕਿੱਥੇ ਹੈ।